ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚਟਨੀ ਬਣਾ ਕੇ ਦਿਖਾਉਣੇ ਆ ਤੁਹਾਨੂੰ, ਖੱਟੀ ਮਿੱਠੀ ਚਟਨੀ। ਚਲੋ ਜੀ, ਬਣਾਉਣੇ ਆ ਫਿਰ।
ਤੇ ਚਲੋ ਜੀ, ਆਹ ਦੇਖੋ, ਆਪਾਂ ਬਣਾ ਰਹੇ ਹਾਂ ਇਮਲੀ ਦੀ ਚਟਨੀ, ਇਮਲੀ ਤੇ ਗੁੜ ਦੀ ਚਟਨੀ। ਤੇ ਆਹ ਆਪਾਂ ਇਮਲੀ ਭਿਉਂ ਕੇ ਰੱਖ ਰਹੇ ਹਾਂ। ਆਹ ਦੇਖੋ ਜੀ, ਆਹ ਆਪਾਂ ਇਮਲੀ ਲੈ ਲਈ ਤੇ ਇਹਨੂੰ ਆਪਾਂ ਪਾ ਦਾਂਗੇ ਇਹਦੇ ਭਾਂਡੇ ਦੇ ਵਿੱਚ। ਤੇ ਆਪਾਂ ਆਪਦੇ ਹਿਸਾਬ ਨਾਲ ਬਣਾ ਰਹੇ ਹਾਂ, ਕਿਸੇ ਨੇ ਜ਼ਿਆਦਾ ਘੱਟ ਬਣਾਉਣੀ ਹੋਵੇ ਉਸ ਹਿਸਾਬ ਦੇ ਨਾਲ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਭਿਉਂ ਕੇ ਰੱਖਣਾ ਹੁੰਦਾ 2-3 ਘੰਟੇ ਪਹਿਲਾਂ। ਤੇ ਆਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਗਰਮ ਕਰਕੇ ਪਾਣੀ। ਆਹ ਦੇਖੋ ਜੀ, ਇਹਨੂੰ ਆਪਾਂ 3-4 ਘੰਟੇ ਇਦਾਂ ਹੀ ਭਿਉਂ ਕੇ ਰੱਖ ਦੇਣਾ ਹੈ। ਤੇ ਫਿਰ ਅਗਲਾ ਪ੍ਰੋਸੈਸ ਤੁਹਾਨੂੰ ਅੱਗੇ ਦਿਖਾਉਣੇ ਆ। ਆਹ ਦੇਖੋ ਜੀ, ਇਮਲੀ ਆਪਣੀ ਭਿੱਜ ਕੇ ਵਧੀਆ ਤਿਆਰ ਹੋ ਗਈ ਹੈ। ਤੇ ਇਹਨੂੰ ਆਪਾਂ ਹੱਥ ਚੰਗੀ ਤਰ੍ਹਾਂ ਧੋ ਸਵਾਰ ਕੇ ਤੇ ਇਦਾਂ ਇਦਾਂ ਕਰਕੇ ਨਾ ਇਹਦੀ ਆਹ ਵਾਲੀ, ਇਹਨੂੰ ਇਦਾਂ ਇਹਦੇ ਬੀ ਆ ਜਿਹੜੇ ਉਹ ਅਲੱਗ ਕਰ ਲੈਣੇ ਆ। ਤੇ ਚੰਗੀ ਤਰ੍ਹਾਂ ਇਦਾਂ ਹੱਥਾਂ ਦੇ ਨਾਲ, ਇਦਾਂ ਹੱਥ ਨਾਲ ਐ ਮਸਲਣਾ ਹੈ ਪੂਰੀ ਚੰਗੀ ਤਰ੍ਹਾਂ, ਜਿਹੜੀ ਸਾਰਾ ਇਮਲੀ ਦਾ ਜਿਹੜਾ ਰਸਾ ਹੈ ਉਹ ਇਹਦੇ ਵਿੱਚ ਆ ਜਾਵੇ ਪਾਣੀ ਦੇ। ਤੇ ਆਹ ਵਾਲੇ ਆ ਜਿਹੜੇ ਆਪਾਂ ਬਾਹਰ ਸੁੱਟ ਦਾਂਗੇ ਕੱਢ ਕੇ। ਇਹਦੇ ਤੇ ਥੋੜੀ ਜਿਹੀ ਮਿਹਨਤ ਤਾਂ ਜ਼ਰੂਰ ਲੱਗਦੀ ਹੈ, ਪਰ ਇਹ ਟੇਸਟੀ ਵੀ ਬਹੁਤ ਬਣਦੀ ਹੈ ਤੇ ਇਹਦੇ ਫਾਇਦੇ ਵੀ ਬਹੁਤ ਆ। ਇਹ ਜਦੋਂ ਪੂਰੀ ਤਰ੍ਹਾਂ ਭਿੱਜੀ ਹੋਵੇ ਨਾ, ਫਿਰ ਤਾਂ ਇਹ ਆਪਣੇ ਆਪ ਹੀ ਆਹ ਬੀ ਇਹਦੇ ਨਿਕਲ ਆਉਂਦੇ ਵਿੱਚੋਂ। ਆਹ ਦੇਖੋ ਜੀ, ਆਹ ਵਾਲਾ ਆਹ ਗੁੱਦਾ ਜਿਹਾ ਜਿਹੜਾ ਅਲੱਗ ਕਰ ਦੇਣਾ, ਇਹਨੂੰ ਕੱਢ ਕੇ ਆਪਾਂ ਸਿੱਟ ਦੇਣਾ। ਹਾਂਜੀ, ਤੇ ਆਪਾਂ ਹੁਣ ਤਵਾ ਗਰਮ ਕਰ ਲਿਆ ਤੇ ਇਹਦੇ ਵਿੱਚ ਆਪਾਂ ਪਾਉਣੇ ਆ ਜੀਰਾ। ਆ ਦੇਖੋ ਜੀ, ਜੀਰੇ ਦਾ ਆਪਾਂ ਇੱਕ ਛੋਟੇ ਵਾਲਾ ਆਹ ਵਾਲਾ ਚਮਚਾ ਆਹ ਵਾਲਾ ਲੈ ਲਿਆ। ਤੇ ਇੰਨੀਆਂ ਆਹ ਵਾਲੀਆਂ ਕਾਲੀਆਂ ਮਿਰਚਾਂ, ਇਹ ਆਪਾਂ ਭੁੰਨ ਕੇ ਚਟਨੀ ਦੇ ਵਿੱਚ ਪਾਵਾਂਗੇ। ਆ ਦੇਖੋ ਜੀ, ਭੁੰਨ ਕੇ ਇਹਨੂੰ ਪੀਸ ਕੇ।
ਆਪਾਂ ਗੈਸ ਸਿਮ ਕਰ ਲਿਆ, ਇਹਨੂੰ ਆਪਾਂ ਭੁੰਨ ਲੈਂਦੇ ਸਿਮ ਗੈਸ ਤੇ, ਫਿਰ ਇਹਨੂੰ ਆਪਾਂ ਪੀਸ ਲਾਂਗੇ। ਇਹਦੇ ਨਾਲ ਚਟਨੀ ਦਾ ਟੇਸਟ ਬਹੁਤ ਬਹੁਤ ਵਧੀਆ ਆਊਗਾ। ਕਾਲੀ ਮਿਰਚ ਇਸ ਕਰਕੇ ਪਾਈ ਹੈ ਕਿਉਂਕਿ ਉਹਦੇ ਵਿੱਚ ਵਾਈ ਹੁੰਦੀ ਹੈ, ਖਟਿਆਈ ਹੈ ਨਾ, ਖਟਿਆਈ ਦੇ ਵਿੱਚ ਵਾਈ ਹੋਊਗੀ ਤੇ ਇਸ ਕਰਕੇ ਆਪਾਂ ਕਰ ਦਿੱਤਾ ਕਿ ਇਹਦੇ ਵਿੱਚ ਕਾਲੀ ਮਿਰਚ ਪਾ ਲਈਏ ਕਿ ਚਟਨੀ ਦੇ ਵਿੱਚ ਨਾ ਵਾਈ ਵਾਦੀ ਤੋਂ ਬਚੇ ਰਵਾਂਗੇ ਫਿਰ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਇਹ ਕਾਲੀ ਮਿਰਚ ਆਪਾਂ ਇਸ ਕਰਕੇ ਨਾਲ ਉਹ ਕਰ ਦਿੱਤੀ, ਫਿਰ ਨਾ ਉਹ ਕੁੱਟਣੀ ਜੇ ਇਦਾਂ ਥੋੜ੍ਹੀ ਜਿਹੀ ਭੁੱਜੀ ਹੋਊਗੀ ਨਾ ਤੇ ਕੁੱਟਣੀ ਸੌਖੀ ਹੋ ਜਾਂਦੀ ਹੈ, ਤੇ ਨਹੀਂ ਤਾਂ ਫਿਰ ਕੁੱਟੀ ਨਹੀਂ ਜਾਂਦੀ, ਇਹ ਚੀੜੀ ਜਿਹੀ ਹੁੰਦੀ ਹੈ, ਪੂਰੀ ਤਰ੍ਹਾਂ ਨਹੀਂ ਕੁੱਟੀ ਜਾਂਦੀ। ਆ ਹੁਣ ਵਧੀਆ ਕੁੱਟੀ ਜਾਊਗੀ। ਥੋੜ੍ਹਾ ਜਿਹਾ ਆਪਾਂ ਭੁੰਨ ਲਿਆ। ਚਲੋ ਜੀ, ਆਪਾਂ ਇਹਨੂੰ ਭਾਂਡੇ ਕਿਸੇ ਦੇ ਵਿੱਚ ਕੱਢ ਕੇ ਤੇ ਠੰਡਾ ਕਰਕੇ ਤੇ ਫਿਰ ਇਹਨੂੰ ਪੀਸ ਲਾਂਗੇ। ਹਾਂਜੀ, ਤੇ ਆਪਾਂ ਚੰਗੀ ਤਰ੍ਹਾਂ ਛਾਣ ਲਈ ਆ ਇਮਲੀ ਛਾਨਣੀ ਦੇ ਨਾਲ। ਆਹ ਦੇਖੋ ਜੀ, ਪੂਰੀ ਤਰ੍ਹਾਂ ਇਹਦਾ ਪਾਣੀ ਆਪਾਂ ਛਾਣ ਲਿਆ ਤੇ ਹੁਣ ਆਪਾਂ ਇਹਨੂੰ ਗੈਸ ਔਨ ਕਰ ਦਿੰਨੇ ਹਾਂ, ਗੈਸ ਤੇ ਪਕਾਵਾਂਗੇ। ਆਹ ਦੇਖੋ ਜੀ, ਗੈਸ ਤੇ ਜਦੋਂ ਗਰਮ ਪਾਣੀ ਇਹ ਗਰਮ ਹੋ ਗਿਆ ਤੇ ਆਪਾਂ ਗੁੜ ਪਾ ਦਾਂਗੇ ਵਿੱਚ। ਆਪਾਂ ਗੁੜ ਰੱਖਿਆ ਹੈ। ਆਹ ਦੇਖੋ ਜੀ, ਜਿੰਨੀ ਆਪਾਂ ਇਮਲੀ ਲਈ ਉਸ ਤੋਂ ਅੱਧਾ ਆਪਾਂ ਗੁੜ ਲੈਣਾ ਹੈ। ਤੇ ਆਹ ਆਪਾਂ ਪਾਊਡਰ ਤਿਆਰ ਕਰ ਲਿਆ ਕਾਲੀ ਮਿਰਚ ਤੇ ਜੀਰੇ ਦਾ, ਤੇ ਆਹ ਆਪਾਂ ਕਾਲਾ ਨਮਕ ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਬਾਕੀ ਜੋ ਮਸਾਲਾ ਕੋਈ ਪਾਵਾਂਗੇ ਉਹ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ ਤੇ ਬਹੁਤ ਹੀ ਟੇਸਟੀ ਚਟਨੀ ਬਣ ਕੇ ਤਿਆਰ ਹੋਊਗੀ। ਪਾਣੀ ਗਰਮ ਹੋ ਗਿਆ ਨਾ ਥੋੜ੍ਹਾ, ਤੇ ਫਿਰ ਆਪਾਂ ਸਮਾਨ ਪਾਵਾਂਗੇ ਇਹਦੇ ਵਿੱਚ। ਚਲੋ ਜੀ, ਆਪਾਂ ਮਸਾਲੇ ਐਡ ਕਰਦੇ ਹਾਂ ਵਿੱਚ ਇਹਦੇ। ਆਹ ਤਾਂ ਆਪਾਂ ਧਨੀਆ ਤੇ ਕਾਲੀ ਮਿਰਚ ਕੁੱਟ ਕੇ ਰੱਖੀ ਹੈ, ਉਹ ਵਾਲਾ ਪਾ ਦਿੰਦੇ ਹਾਂ ਮਸਾਲਾ। ਇਹਦਾ ਇੱਕ ਚਮਚਾ ਹੀ ਪਾ ਦਿੰਦੇ ਆਪਾਂ ਆਹ ਭਰ ਕੇ। ਆਪਣਾ ਪਾਣੀ ਆ ਦੇਖੋ, ਗੁੜ ਆਪਾਂ ਪਾਤਾ ਇਹਦੇ ਵਿੱਚ ਤੇ ਆਹ ਉਬਲੀ ਜਾਂਦਾ ਪਾਣੀ।
ਹੁਣ ਆਪਾਂ ਮਸਾਲੇ ਪਾ ਦਿੰਦੇ ਇਹਦੇ ਵਿੱਚ। ਦੇਖੋ ਜੀ, ਥੋੜੀ ਜਿਹੀ ਲਾਲ ਮਿਰਚ ਪਾ ਦਿੰਦੇ ਹਾਂ। ਆਹ ਚਿੱਟਾ ਨਮਕ ਆ ਥੋੜਾ ਜਿਹਾ। ਤੇ ਆਹ ਕਾਲਾ ਨਮਕ ਆ। ਬਾਕੀ ਮਸਾਲੇ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ ਕਿ ਤੁਸੀਂ ਕਿਵੇਂ ਦਾ ਖਾਂਦੇ ਹੋ, ਮਸਾਲਾ ਘੱਟ ਖਾਂਦੇ ਹੋ, ਵੱਧ ਖਾਂਦੇ ਹੋ, ਉਹ ਆਪਦੇ ਟੇਸਟ ਦੇ ਹਿਸਾਬ ਨਾਲ। ਆਪਾਂ ਨੂੰ ਇੰਨਾ ਕੁ ਵਧੀਆ ਲੱਗਦਾ ਹੈ ਤੇ ਆਪਾਂ ਇਹ ਪਾ ਲਿਆ। ਤੇ ਹੁਣ ਬਸ ਇਹਦਾ ਕੋਈ ਕੰਮ ਨਹੀਂਗਾ, ਹੁਣ ਇਹਨੂੰ ਪੂਰੀ ਤਰ੍ਹਾਂ ਉਬਾਲਣਾ ਹੈ। ਤੇ ਉਬਾਲ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਗਾੜ੍ਹੀ ਹੋਣ ਲੱਗ ਜੂਗੀ, ਇਹ ਚੰਗੀ ਤਰ੍ਹਾਂ ਉਬਲ ਜੂਗੀ। ਮਸਾਲਾ ਆਪਾਂ ਟੇਸਟ ਕਰਕੇ ਦੇਖ ਸਕਦੇ ਹਾਂ, ਜੇ ਕੋਈ ਨਮਕ ਘੱਟ ਆ ਜਾਂ ਕੋਈ ਥੋੜਾ ਆਪਾਂ ਨੂੰ ਲੱਗਦਾ ਵੀ ਗੁੜ ਘੱਟ ਆ ਤੇ ਆਪਾਂ ਗੁੜ ਵੀ ਪਾ ਸਕਦੇ ਹਾਂ ਹੋਰ। ਤੇ ਜੇ ਨਮਕ ਜਾਂ ਕੋਈ ਮਿਰਚ ਜੇ ਹੋਰ ਚਾਹੀਦੀ ਕਿਸੇ ਨੂੰ ਤੇ ਹੋਰ ਪਾ ਸਕਦੇ ਹਾਂ ਆਪਾਂ। ਵੈਸੇ ਕਈ ਲੋਕ ਨਹੀਂ ਵੀ ਪਾਉਂਦੇ, ਲਾਲ ਮਿਰਚ ਨਾ ਵੀ ਪਾਓਗੇ ਤਾਂ ਵੀ ਚੱਲੂਗਾ, ਪਰ ਆਪਾਂ ਨੂੰ ਵਧੀਆ ਲੱਗਦਾ ਹੈ, ਆਪਾਂ ਲਾਲ ਮਿਰਚ ਪਾ ਕੇ ਫੇਰ ਹੀ ਬਣਾਉਣੇ ਹੁੰਦੇ ਹਾਂ। ਤੇ ਬਹੁਤ ਟੇਸਟੀ ਬਣਦੀ ਹੈ ਚਟਨੀ, ਜਿਵੇਂ ਗੋਲ ਗੱਪਿਆਂ ਵਾਲੀ ਚਟਨੀ ਹੁੰਦੀ, ਉਹ ਵੀ ਇਹੀ ਹੁੰਦੀ ਆ। ਜੇ ਦਹੀਂ ਭੱਲੇ ਦੇ ਉੱਪਰ ਪਾ ਲਓ ਉਹ।
ਆਹ ਦੇਖੋ ਜੀ, ਚਟਨੀ ਆਪਣੀ ਬਣ ਕੇ ਤਿਆਰ ਆ। ਤੇ ਇਹਨੂੰ ਆਪਾਂ ਇੰਨਾ ਪੌਣਾ ਕੁ ਚਮਚਾ ਖਾ ਸਕਦੇ ਹਾਂ। ਤੇ ਇਹ ਬਹੁਤ ਵਧੀਆ ਚੀਜ਼ ਆ, ਜਿਵੇਂ ਭੈਣਾਂ ਦੇ ਫੇਸ ਦੇ ਉੱਪਰ ਵਾਲ ਆ ਜਾਂਦੇ ਆ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਜਿਵੇਂ ਲੀਵਰ ਦੇ ਵਿੱਚ ਗਰਮੀ ਪੈ ਜਾਂਦੀ, ਉਹਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਹੋਰ ਵੀ ਬਹੁਤ ਸਾਰੀਆਂ ਭੈਣਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਨਾ, ਉਹਦੇ ਵਾਸਤੇ ਬਹੁਤ ਹੀ ਵਧੀਆ। ਚਲੋ ਆਪਾਂ ਜ਼ਿਆਦਾ ਡੀਪਲੀ ਨਹੀਂ ਦੱਸਦੇ, ਪਰ ਭੈਣਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ। ਇੰਨਾ ਵੀ ਸਰਦੀਆਂ ਦੇ ਵਿੱਚ ਨਹੀਂ ਖਾਣੀ ਹੁੰਦੀ, ਕਿਉਂਕਿ ਇਹ ਹੋ ਜਾਂਦਾ ਕਿ ਜੋੜ ਦੁਖਣ ਲੱਗ ਜਾਂਦੇ ਨਾ, ਵਾਈ ਹੁੰਦੀ ਹੈ ਇਹਦੇ ਵਿੱਚ। ਵੈਸੇ ਤਾਂ ਆਪਾਂ ਕਾਲੀ ਮਿਰਚ ਪਾਈ ਆ, ਪਰ ਫਿਰ ਵੀ ਖੱਟਾ ਵਾਈ ਕਰਦਾ ਹੈ ਨਾ, ਤੇ ਵਾਈ ਨਾਲ ਆਪਣੇ ਜੋੜ ਦੁਖਣ ਲੱਗ ਜਾਂਦੇ ਆ। ਤੇ ਸਰਦੀ ਦੇ ਵਿੱਚ ਨਾ ਖਾਇਓ, ਤੇ ਆਹ ਪੂਰਾ ਸਹੀ ਟਾਈਮ ਆ। ਤੇ ਭੈਣੋ ਬਣਾ ਕੇ 2-3 ਮਹੀਨੇ ਖਾ ਲਈ ਨਾ, ਤੇ ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਠੀਕ ਹੋ ਜਾਣਗੀਆਂ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।